Gurdas Maan ਜੀ ਦੇ ਛੋਟੇ ਭਰਾ ਗੁਰਪੰਤ ਸਿੰਘ ਮਾਨ ਦਾ ਅੱਜ ਅ, ਚੰਡੀਗੜ੍ਹ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅੰਤਿਮ ਅਰਦਾਸ ਹੋ ਰਹੀ ਹੈ। ਜਿਹੜੇ ਨਾਮੀ ਚਿਹਰੇ ਨੇ, ਉਹ ਵੀ ਇੱਥੇ ਪਹੁੰਚ ਰਹੇ ਨੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ। ਅ, Sardar Ali ਵੀ ਇੱਥੇ ਪਹੁੰਚੇ ਨੇ, ਹੋਰ ਵੀ ਨਾਮੀ ਚਿਹਰੇ ਇੱਥੇ ਪਹੁੰਚੇ ਨੇ। ਅ, ਕੁਝ ਦਿਨ ਪਹਿਲਾਂ ਦੱਸ ਦਈਏ ਕਿ ਅ, ਗੁਰਪੰਤ ਸਿੰਘ ਮਾਨ ਜੀ ਦਾ ਦੇਹਾਂਤ ਹੋਇਆ ਸੀਗਾ। ਦੋ ਮਹੀਨਿਆਂ ਤੋਂ ਬਿਮਾਰ ਚੱਲ ਰਹੇ ਸਨ, ਹਸਪਤਾਲ ਦੇ ਵਿੱਚ ਦਾਖਲ ਸਨ। ਅ, ਲਗਾਤਾਰ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਨਾਮੀ ਚਿਹਰੇ ਇੱਥੇ ਪਹੁੰਚ ਰਹੇ ਨੇ। ਅ, ਤਸਵੀਰ ਇੱਕ ਵਾਰ ਮੈਂ ਜ਼ਰੂਰ ਦਿਖਾ ਦੇਣਾ ਚਾਹੂੰਗੀ ਕਿ ਅ, ਇੱਥੇ ਲੋਕ ਜਿਹੜੇ ਨੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਲਗਾਤਾਰ ਪਹੁੰਚ ਰਹੇ ਨੇ। ਇੱਕ ਵਾਰੀ Sardar Ali ਜੀ ਦੀਆਂ ਤਸਵੀਰਾਂ ਅ, ਜ਼ਰੂਰ ਵਿਖਾ ਦੇਣਾ ਚਾਹਾਂਗੀ ਕਿ Sardar Ali ਜੀ ਵੀ ਇੱਥੇ ਪਹੁੰਚ ਚੁੱਕੇ ਨੇ। ਔਰ ਅ, ਇੱਕ ਹੋਰ ਤਸਵੀਰ ਅ, ਜਿਹੜੀ ਇੱਧਰ ਤੁਹਾਨੂੰ ਦਿਖਾ ਦੇਣਾ ਚਾਹਾਂਗੇ ਅਸੀਂ ਕਿ ਲਗਾਤਾਰ ਗਿੱਪੀ ਗਰੇਵਾਲ ਅ, ਇੱਥੇ ਪਹੁੰਚ ਚੁੱਕੇ ਨੇ। ਗਿੱਪੀ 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 ਗਰੇਵਾਲ ਅ, ਇਸ ਵਕਤ ਇੱਥੇ ਪਹੁੰਚ ਚੁੱਕੇ ਨੇ। ਅ, ਤਸਵੀਰ ਤੁਹਾਨੂੰ ਅ, ਇਸ ਵੇਲੇ ਚੰਡੀਗੜ੍ਹ ਦੀ ਦਿਖਾ ਰਹੇ ਹਾਂ। Gurdas Maan ਸਾਹਿਬ ਦੇ ਅ, ਛੋਟੇ ਭਰਾ ਗੁਰਪੰਤ ਸਿੰਘ ਮਾਨ ਦੇ ਅ, ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਅ, ਹੋਣ ਦੇ ਲਈ ਇੱਥੇ ਜਿਹੜੇ ਨਾਮੀ ਚਿਹਰੇ ਲਗਾਤਾਰ ਪਹੁੰਚ ਰਹੇ ਨੇ। ਅ, ਰਣਜੀਤ ਰਣਜੀਤ ਬਾਵਾ ਇੱਥੇ ਪਹੁੰਚੇ ਸਨ, ਗਿੱਪੀ ਗਰੇਵਾਲ ਅ, ਇੱਥੇ ਪਹੁੰਚ ਰਹੇ ਨੇ। ਲਾਈਵ ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ। ਲਗਾਤਾਰ ਅ, ਜਿਹੜੇ ਨਾਮੀ ਚਿਹਰੇ ਨੇ ਇੱਥੇ ਪਹੁੰਚ ਰਹੇ ਨੇ। Sardar Ali ਜੀ ਵੀ ਇੱਥੇ ਪਹੁੰਚੇ ਨੇ, ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਅ, Sardar Ali ਜੀ, ਕਦੀ ਮੁਲਾਕਾਤ ਹੋਈ ਸੀਗੀ ਤੁਹਾਡੀ ਇਹਨਾਂ ਦੇ ਨਾਲ, ਗੁਰਪੰਤ ਸਿੰਘ ਮਾਨ ਜੀ ਦੇ ਨਾਲ?
ਅ, ਹਾਂਜੀ, ਬਿਲਕੁਲ। ਅ, ਨਕੋਦਰ ਦਰਬਾਰ ਦੇ ਵਿੱਚ ਅਕਸਰ ਮੁਲਾਕਾਤ ਹੁੰਦੀ ਸੀ। ਬਹੁਤ ਨੇਕ ਇਨਸਾਨ, ਬਹੁਤ ਅੱਛੀ ਰੂਹ ਸੀ। ਜਿੱਦਾਂ ਦੇ ਮਾਨ ਸਾਹਿਬ, Gurdas Maan ਸਾਹਿਬ ਹੈ, ਉਹੀ ਸੇਮ ਉਹਨਾਂ ਦਾ ਸੁਭਾਅ ਸੀਗਾ। ਬਹੁਤ ਅੱਛੇ ਇਨਸਾਨ ਸੀ, ਬਹੁਤ ਵਧੀਆ।
ਜੀ, ਬਹੁਤ ਬਹੁਤ ਸ਼ੁਕਰੀਆ। Gurdas Maan ਜੀ ਦੇ ਛੋਟੇ ਭਰਾ ਗੁਰਪੰਤ ਸਿੰਘ ਮਾਨ ਦਾ ਅੱਜ ਅ, ਚੰਡੀਗੜ੍ਹ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅੰਤਿਮ ਅਰਦਾਸ ਹੋ ਰਹੀ ਹੈ। ਜਿਹੜੇ ਨਾਮੀ ਚਿਹਰੇ ਨੇ, ਉਹ ਵੀ ਇੱਥੇ ਪਹੁੰਚ ਰਹੇ ਨੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ। ਅ, Sardar Ali ਵੀ ਇੱਥੇ ਪਹੁੰਚੇ ਨੇ, ਹੋਰ ਵੀ ਨਾਮੀ ਚਿਹਰੇ ਇੱਥੇ ਪਹੁੰਚੇ ਨੇ। ਅ, ਕੁਝ ਦਿਨ ਪਹਿਲਾਂ ਦੱਸ ਦਈਏ ਕਿ ਅ, ਗੁਰਪੰਤ ਸਿੰਘ ਮਾਨ ਜੀ ਦਾ ਦੇਹਾਂਤ ਹੋਇਆ ਸੀਗਾ। ਦੋ ਮਹੀਨਿਆਂ ਤੋਂ ਬਿਮਾਰ ਚੱਲ ਰਹੇ ਸਨ, ਹਸਪਤਾਲ ਦੇ ਵਿੱਚ ਦਾਖਲ ਸਨ। ਅ, ਲਗਾਤਾਰ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਨਾਮੀ ਚਿਹਰੇ ਇੱਥੇ ਪਹੁੰਚ ਰਹੇ ਨੇ। ਅ, ਤਸਵੀਰ ਇੱਕ ਵਾਰ ਮੈਂ ਜ਼ਰੂਰ ਦਿਖਾ ਦੇਣਾ ਚਾਹੂੰਗੀ ਕਿ ਅ, ਇੱਥੇ ਲੋਕ ਜਿਹੜੇ ਨੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਲਗਾਤਾਰ ਪਹੁੰਚ ਰਹੇ ਨੇ। ਇੱਕ ਵਾਰੀ Sardar Ali ਜੀ ਦੀਆਂ ਤਸਵੀਰਾਂ ਅ, ਜ਼ਰੂਰ ਵਿਖਾ ਦੇਣਾ ਚਾਹਾਂਗੀ ਕਿ Sardar Ali ਜੀ ਵੀ ਇੱਥੇ ਪਹੁੰਚ ਚੁੱਕੇ ਨੇ। ਔਰ ਅ, ਇੱਕ ਹੋਰ ਤਸਵੀਰ ਅ, ਜਿਹੜੀ ਇੱਧਰ ਤੁਹਾਨੂੰ ਦਿਖਾ ਦੇਣਾ ਚਾਹਾਂਗੇ ਅਸੀਂ ਕਿ ਲਗਾਤਾਰ ਗਿੱਪੀ ਗਰੇਵਾਲ ਅ, ਇੱਥੇ ਪਹੁੰਚ ਚੁੱਕੇ ਨੇ। ਗਿੱਪੀ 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 ਗਰੇਵਾਲ ਅ, ਇਸ ਵਕਤ ਇੱਥੇ ਪਹੁੰਚ ਚੁੱਕੇ ਨੇ। ਅ, ਤਸਵੀਰ ਤੁਹਾਨੂੰ ਅ, ਇਸ ਵੇਲੇ ਚੰਡੀਗੜ੍ਹ ਦੀ ਦਿਖਾ ਰਹੇ ਹਾਂ। Gurdas Maan ਸਾਹਿਬ ਦੇ ਅ, ਛੋਟੇ ਭਰਾ ਗੁਰਪੰਤ ਸਿੰਘ ਮਾਨ ਦੇ ਅ, ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਅ, ਹੋਣ ਦੇ ਲਈ ਇੱਥੇ ਜਿਹੜੇ ਨਾਮੀ ਚਿਹਰੇ ਲਗਾਤਾਰ ਪਹੁੰਚ ਰਹੇ ਨੇ। ਅ, ਰਣਜੀਤ ਰਣਜੀਤ ਬਾਵਾ ਇੱਥੇ ਪਹੁੰਚੇ ਸਨ, ਗਿੱਪੀ ਗਰੇਵਾਲ ਅ, ਇੱਥੇ ਪਹੁੰਚ ਰਹੇ ਨੇ। ਲਾਈਵ ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ। ਲਗਾਤਾਰ ਅ, ਜਿਹੜੇ ਨਾਮੀ ਚਿਹਰੇ ਨੇ ਇੱਥੇ ਪਹੁੰਚ ਰਹੇ ਨੇ। Sardar Ali ਜੀ ਵੀ ਇੱਥੇ ਪਹੁੰਚੇ ਨੇ, ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਅ, Sardar Ali ਜੀ, ਕਦੀ ਮੁਲਾਕਾਤ ਹੋਈ ਸੀਗੀ ਤੁਹਾਡੀ ਇਹਨਾਂ ਦੇ ਨਾਲ, ਗੁਰਪੰਤ ਸਿੰਘ ਮਾਨ ਜੀ ਦੇ ਨਾਲ?
ਅ, ਹਾਂਜੀ ਬਿਲਕੁਲ, ਅ, ਨਕੋਦਰ ਦਰਬਾਰ ਦੇ ਵਿੱਚ ਅਕਸਰ ਮੁਲਾਕਾਤ ਹੁੰਦੀ ਸੀ। ਬਹੁਤ ਨੇਕ ਇਨਸਾਨ, ਬਹੁਤ ਅੱਛੀ ਰੂਹ ਸੀ। ਜਿੱਦਾਂ ਦੇ ਮਾਨ ਸਾਹਿਬ, Gurdas Maan ਸਾਹਿਬ ਹੈ, ਉਹੀ ਸੇਮ ਉਹਨਾਂ ਦਾ ਸੁਭਾਅ ਸੀਗਾ। ਬਹੁਤ ਅੱਛੇ ਇਨਸਾਨ ਸੀ, ਬਹੁਤ ਵਧੀਆ।
ਜੀ, ਬਹੁਤ ਬਹੁਤ ਸ਼ੁਕਰੀਆ।